ਇੱਕ Scheme ਆਈ ਹੈ, ਬੜੀ ਤਗੜੀ ਹੈ।
ਕਿਹੜੀ Scheme ਓਏ?
ਤੈਨੂੰ ਪਤਾ ਨਹੀਂ ਯਾਰ?
ਨਾ ਯਾਰ, ਤੂੰ ਦੱਸ ਬਾਈ, ਮੈਨੂੰ ਤਾਂ ਨਹੀਂ ਪਤਾ।
ਹੁਣ ਤਾਂ ਐਂ ਹਿਸਾਬ ਲਾ, ਚੱਕ ਲਿਆ ਗਰੀਬੀ ਨੂੰ ਧੌਣ ਤੋਂ ਫੜ ਕੇ। ਹੁਣ ਤਾਂ ਗਰੀਬੀ ਨੂੰ ਨਾ ਕੁੱਟ ਕੇ ਘਰੋਂ ਕੱਢਾਂਗੇ।
ਇਹ ਜੀ ਕਿਹੜੀ Scheme ਆ ਬਾਈ ਯਾਰ, ਵੀ ਰਾਤੋਂ ਰਾਤ ਹੀ ਗਰੀਬੀ ਚੱਕੀ ਜਾਊਗੀ? ਛੇਤੀ ਦੱਸ ਫਿਰ, ਮੈਂ ਵੀ ਛੇਤੀ ਛੇਤੀ ਅਮੀਰ ਹੋ ਜਾਂ ਤੇ ਮੇਰਾ ਨਾਂ ਵੀ ਵੱਡੇ ਵੱਡੇ ਬੰਦਿਆਂ 'ਚ ਆਵੇ।
ਇਹ Scheme ਦਾ ਨਾ ਐਨ ਬਿਰਲੇ ਵਾਂਝੇ ਨੂੰ ਹੀ ਪਤਾ ਹੈ।
ਅੱਛਾ ਯਾਰ, ਇਹ ਤਾਂ ਸੱਚੀ ਚੱਕੀ ਜਾਊ ਗਰੀਬੀ ਹਨਾ। ਪਰ ਇਹ Scheme ਵਾਸਤੇ ਕਰਨਾ ਕੀ ਪਊ ਯਾਰ?
Scheme ਨਾ ਇੱਕ ਇਹ ਹੈ, ਤੇਰੀ ਜ਼ਮੀਨ 'ਚ ਨਾ ਇੱਕ ਟਾਵਰ ਲੱਗੂਗਾ, ਜਿਹਦਾ ਨਾ ਤੈਨੂੰ ਪੂਰਾ ਪੰਜਾਹ ਲੱਖ ਰੁਪਏ ਮਿਲੂਗਾ। ਥਾਂ ਕਿੰਨਾ ਹੈ? ਸਾਰਾ ਢਾਈ ਮਰਲੇ ਥਾਂ ਰੁਕਣਗੇ।
ਬਸ ਇੰਨਾ ਕੀ ਯਾਰ?
ਤੇ ਵਿੱਚ ਇੱਕ ਤੈਨੂੰ ਨੌਕਰੀ ਬਾਈ ਹਜ਼ਾਰ ਰੁਪਇਆ ਉਹ ਦੇਣਗੇ। ਉਹਨਾਂ ਦੀਆਂ ਨਾ ਕੁੱਲ ਬਾਈ ਬਸ ਦੋ ਸ਼ਰਤਾਂ ਹੈ। ਇੱਕ ਤਾਂ ਜ਼ਮੀਨ ਤੇਰੇ ਨਾਂ ਹੋਣੀ ਚਾਹੀਦੀ ਹੈ।
ਹਾਂ ਬਾਈ, ਜ਼ਮੀਨ ਤਾਂ ਹੈਗੀ ਹੈ ਮੇਰੇ ਨਾਂ ਤੇ, ਚਾਰ ਕਿੱਲੇ ਮੇਰੇ ਨਾਂ ਹੀ ਆ ਉਹ।
ਇੱਕ ਹੋਰ ਹੈ, ਉਹ ਚ ਪੱਚੀ ਸੌ ਪੰਜਾਹ ਰੁਪਏ ਤੈਨੂੰ ਕਾਗਜ਼ ਪੱਤਰਾਂ ਸਾਰਿਆਂ ਦੇ ਭਰਨੇ ਪੈਣੇ ਐ। ਜੇ ਤਾਂ Scheme ਲੈਣੀ ਹੈ, ਦੇਖ ਇੱਥੇ ਬੈਠੇ ਕੁਛ ਨਹੀਂ ਬਣਨਾ। ਜੇ ਤਾਂ Scheme ਲੈਣੀ ਹੈ ਤਾਂ ਗਰੀਬੀ ਦੇ ਜੁੰਡੇ ਪੱਟਦੇ ਜੁੰਡੇ।
ਬਾਈ ਯਾਰ, ਕੋਈ ਠੱਗੀ ਠੁੱਗੀ ਤਾਂ ਨਹੀਂ ਹੁੰਦੀ ਯਾਰ ਇਹਦੇ ਚ?
ਠੱਗੀ ਨੂੰ ਆਪਾਂ ਕਿਹੜਾ ਯਾਰ ਕੋਈ ਲੱਖ ਦੋ ਲੱਖ ਰੁਪਏ ਭਰਨਾ ਇਹਦੇ ਚ, ਪੱਚੀ ਸੌ ਪੰਜਾਹ ਰੁਪਏ ਤਾਂ ਹੈਗੇ ਆ ਸਾਰੀ। ਬਾਕੀ ਮੋਬਾਈਲਾਂ ਦੇ ਆਉਂਦੇ ਆ, ਹਰਿਆਣਾ ਦਾ ਬੋਲੀ ਜਾਂਦੇ ਆ ਯਾਰ।
ਤੂੰ ਭਰਤੇ ਬਾਈ ਫਾਰਮ ਕਿ ਭਰੇ ਨਹੀਂਗੇ?
ਤੇ ਇਹ Scheme ਮੇਰੇ ਮੋਬਾਈਲ 'ਚ ਵੀ ਮੈਂ ਰਾਤ ਦੇਖੀ ਹੈ ਤੇ ਮੈਂ ਵੀ ਭਰਦਾ। ਮੈਂ ਕਹਿੰਦਾ ਆਪਾਂ ਦੋਨੇ ਇਕੱਠੇ ਹੀ ਭਰ ਲਈਏ। ਐਂ ਕਰ, ਆਧਾਰ ਕਾਰਡ, ਪੈਨ ਕਾਰਡ ਚੱਕ, ਪੱਚੀ ਸੌ ਪੰਜਾਹ ਰੁਪਏ ਆਪਾਂ ਭਰ ਕੇ ਆਈਏ, ਗਰੀਬੀ ਤਾਂ ਗਈ। ਚਲਿਏ ਫਿਰ, ਚੱਲ ਬਈ।
ਉਹ ਯਾਰ ਮੈਨੂੰ ਫੋਨ ਆਇਆ ਸੀ ਉਹਨਾਂ ਦਾ, ਉਹ ਕਹਿੰਦੇ ਕਿ ਸੋਨੂੰ ਕਿ ਪੱਚੀ ਹਜ਼ਾਰ ਰੁਪਇਆ ਭਰਨਾ ਪਊ ਸਰਕਾਰ ਤੋਂ, ਕਹਿੰਦੇ ਲਾਇਸੈਂਸ ਲੈਣਾ ਪੈਂਦਾ ਇਹਦੇ ਵਾਸਤੇ।
ਭਰ ਦਨੇ ਪੈਸੇ ਤਾਂ ਯਾਰ, ਹੁਣ ਤਾਂ ਮੈਨੂੰ ਵੀ ਆਇਆ ਸੀ, ਮਾਨ ਤਾਂ ਮਿਲ ਜੂ ਇਹਨਾਂ ਨਾਲ। ਮੱਖਣਾ, ਮੈਨੂੰ ਫੋਨ ਆਇਆ ਸੀ ਬਾਈ ਉਹਨਾਂ ਦਾ ਯਾਰ, ਕਹਿੰਦੇ ਤੀਹ ਹਜ਼ਾਰ ਰੁਪਏ ਭਰ ਦੋ ਯਾਰ ਬੀਮੇ ਵਾਲਾ।
ਉਹ ਜੇ ਨਾ ਭਰੇ ਤਾਂ ਯਾਰ ਫਿਰ ਆਪਣੇ ਪਹਿਲਾਂ ਵਾਲਾ ਪੱਚੀ ਹਜ਼ਾਰ ਵੀ ਉਹੀ ਜਾਊ ਯਾਰ ਉਹ।
ਫਿਰ ਉਹ ਤਾਂ ਐਵੇਂ ਦੇ ਐਵੇਂ ਹੀ ਜਾਣਗੇ।
ਚੱਲ ਫੇਰ ਬਾਈ ਭਰ ਦਿੰਨੇ ਆਪਾਂ, ਨਾਲ ਚੱਲ ਬੀਮੇ ਦਾ ਵੀ ਕਲੀਅਰ ਹੋ ਜੂ ਹਨਾ। ਚੱਲ ਚੱਲੀਏ ਯਾਰ।
ਚੱਲ ਚੱਲੀਏ, ਆ ਯਾਰ। ਹੋਰ ਮੱਖਣ ਬਾਈ, ਮੇਰੇ ਕੋਲ ਫੋਨ ਆਇਆ ਸੀ ਉਹਨਾਂ ਦਾ, ਕਹਿੰਦੇ ਤੁਹਾਡੀ ਤਾਂ ਫਾਈਲ ਕਲੀਅਰ ਹੋ ਗਈ। ਇੱਕ ਗੱਲ ਹੋਰ, ਇੱਕ ਗੱਲ ਹੋਰ, ਤੁਹਾਡੀ ਨਾ ਆਉਣ ਵਾਲੀ ਸਤਾਰਾਂ ਤਰੀਕ ਨੂੰ ਨਾ ਕੰਮ ਸਾਰਾ ਕਲੀਅਰ ਆ ਜਮਾ। ਜਿਹੜੇ ਟੈਕਸਾਂ ਦਾ ਖਰਚਾ ਹੈ, ਮੰਨ ਲਾ ਤੇਤੀ ਹਜ਼ਾਰ ਰੁਪਏ ਭਰਨਾ ਆਪਾਂ, ਠੀਕ ਹੈ, ਸਾਰਾ ਕੰਮ ਕਲੀਅਰ ਹੈ ਜਮਾ।
ਉਹ ਬਾਈ ਯਾਰ, ਆਪਣੇ ਪੈਸੇ ਤਾਂ ਹੀ ਡੁੱਬ ਜਾਣਗੇ ਕਿਤੇ ਯਾਰ। ਮੈਂ ਤਾਂ ਕਹਿਣਾ ਬਈ ਨਾ ਭਰਦੇ ਆ ਯਾਰ, ਹਨਾ, ਜਿੰਨੇ ਗਏ ਤਾਂ ਗਏ ਯਾਰ, ਫਿਰ ਹੋਰ ਕੀ ਆ।
ਹਾਂ ਬਈ ਯਾਰ, ਹੁਣ ਨਹੀਂ ਆਪਾਂ ਪਿੱਛੇ ਹਟਦੇ। ਮੈਂ ਇਸ ਵਿੱਚ ਹੀ ਜਿਹੜੀ ਮੈਂ ਇਸ ਦੇ ਆ ਪੂਛ ਤੋਂ ਲੈ ਕੇ ਸਿੰਗਾਂ ਤੱਕ ਦੇ ਰੁਪਈਏ ਲਾਤੇ, ਹੁਣ ਪਿੱਛੇ ਹਟਣ ਵਾਲਾ ਕੰਮ ਨਹੀਂ ਆਪਣਾ।
ਚੱਲੀਏ ਫਿਰ ਬਾਈ ਯਾਰ, ਬਾਕੀ ਦੇਖੀ ਜਾਊ ਹਨਾ, ਸਤਾਰਾਂ ਨੂੰ ਤਾਂ ਕੰਮ ਸਟਾਰਟ ਹੋ ਹੀ ਜਾਊ। ਚੱਲ ਚੱਲੀਏ ਯਾਰ, ਫਿਰ ਦੇਖੀ ਜਾਊ। ਓਏ ਆਹ ਗਰੀਬ ਜਿਹਾ ਕਿੱਧਰੋਂ ਮੱਥੇ ਲੱਗ ਗਿਆ ਯਾਰ? ਹਾਂ ਆਉਂਦਾ ਤੁਰਿਆ, ਰੁਕੀਏ ਕਿ ਨਾ ਯਾਰ ਇਹਦੇ ਕੋਲੇ, ਗਰੀਬ ਜੇ ਕੋਲੇ?
ਕਿੱਧਰ ਚੱਲੇ ਬਣ ਠਣ ਕੇ?
ਬਸ ਇੱਥੇ ਹੀ ਜਾਂਦੇ ਕਿਤੇ, ਬਸ ਤਾਰਾਂ ਨੂੰ ਦੇਖੀ ਤੂੰ ਯਾਰ, ਕੱਲੀ ਹੈਲੋ ਹੈਲੋ ਹੋਊ ਇੱਥੇ।
ਹੈਲੋ ਹੈਲੋ ਕਿਵੇਂ?
ਹੁਣ ਤਾਂ ਐ ਸਮਝ ਲੈ ਯਾਰ, ਸਾਡਾ ਪੈਸੇ ਵਾਲੇ ਦਰਖਤਾਂ ਨੂੰ ਨਾ ਹੱਥ ਪੈ ਗਿਆ। ਹੁਣ ਤਾਂ ਜਿੰਨੀ ਕੀ ਲੋੜ ਹੈ ਨਾ ਓਨੇ ਝਾੜ ਲਾ, ਗਰੀਬੀ ਹੁਣ ਤਾਂ ਚੱਕਦੀ ਸਮਝ ਲਾ।
ਕੰਜਰੋ, ਕਿਤੇ ਟਾਵਰਾਂ ਦੇ ਚੱਕਰ ਤਾਂ ਨਹੀਂ ਫਸ ਗਏ?
ਨਾ ਨਾ, ਇਹੋ ਜਿਹੀ ਗੱਲ ਤਾਂ ਕਾਹਨੂੰ ਹੈ, ਹਨਾ ਮੱਖਣਾ?
ਹਾਂ, ਨਾ ਨਾ, ਐ ਨਹੀਂ ਗੱਲ ਕੋਈ ਹੈਗੀ, ਨਾ ਨਾ।
ਕੰਜਰੋ, ਤੁਸੀਂ ਰੁਪਈਏ ਤਾਂ ਨਹੀਂ ਭਰਤੇ? ਮਾਰੇ ਜਾਓਗੇ ਤੁਸੀਂ। ਜਿੰਨੇ ਕੁ ਰੁਪਈਏ ਦੇਤੇ ਬਹੁਤ ਹੈ, ਹੋਰ ਨਾ ਬਈ ਬਣ ਕੇ ਪੰਗਾ ਲੈ ਲਓ, ਕਿਤੇ ਹੋਰ ਭਰ ਦਿਓ।
ਨਾ ਨਾ, ਇਹੋ ਜਿਹੀ ਗੱਲ ਕੋਈ ਨਹੀਂ, ਅਸੀਂ ਤਾਂ ਕੰਮ ਪੱਕਾ ਕਰਿਆ, ਸਾਡੇ ਕੋਲ ਤਾਂ ਫਾਈਲ ਹੈ, ਹਨਾ ਮੱਖਣਾ?
ਫੇਰ ਤਾਂ ਰਗੜ ਤੇ ਤੁਸੀਂ। ਸਾਡੇ ਰਿਸ਼ਤੇਦਾਰੀ 'ਚ ਚਾਰ ਪੰਜ ਜਣੇ ਮੰਜੇ ਗਏ, ਆਏ ਵੱਡੇ ਅਮੀਰ।
ਲੈ ਇੱਕ ਗੱਲ ਹੋਰ ਹੈ, ਸਾਡੇ ਤਾਂ ਰੋਜ਼ਾਨਾ ਗੱਲ ਹੁੰਦੀ ਹੈ, ਉਹ ਤਾਂ ਬਾਈ ਵਰਗੇ ਬੜੇ ਚੰਗੇ ਬੰਦੇ ਐ।
ਉਹ ਚੰਗੇ ਚੰਗੇ ਕੋਈ ਨਹੀਂ, ਬਸ ਤੁਸੀਂ ਤਾਂ ਰਗੜ ਤੇ। ਮੈਨੂੰ ਸ਼ੱਕ ਜਿਹਾ ਤਾਂ ਪੈ ਗਿਆ ਸੀ, ਰੋਜ਼ ਹੀ ਤੁਸੀਂ ਬਣ ਠਣ ਕੇ ਚੱਲ ਪੈਂਦੇ ਹੋ ਫਿਰ ਸ਼ਹਿਰ ਨੂੰ।
ਮੱਖਣਾ, ਚੱਲੀਏ ਬਾਂਦਰ ਦਾ ਅੰਗਰੇਜ਼ ਡਾਕਟਰ ਕੋਲੇ, ਬੀਬੀ ਤਾਂ ਗਿਆ।
ਨਾ ਬਈ, ਆਪਾਂ ਤੋਂ ਨਹੀਂ ਜਾਇਆ ਜਾਂਦਾ ਹੁਣ। ਹੁਣ ਤਾਂ ਆਮਣੇ ਨੂੰ ਕਹਦੇ ਆਪਾਂ ਨੂੰ ਕੋਈ ਅੰਗਰੇਜ਼ ਡਾਕਟਰ ਤੋਂ ਗੋਲੀ ਗੱਪਾ ਲਿਆ ਕੇ ਦੇ ਦੂ ਬਈ, ਬਲੱਡ ਤਾਂ ਗਿਆ ਮੇਰਾ ਤਾਂ ਓਏ ਸੱਚੀ।
ਸੱਦ ਲਾ ਅੰਗਰੇਜ਼ ਨੂੰ।
ਤੁਸੀਂ ਗਰੀਬੀ ਚੱਕਣ ਨੂੰ ਫਿਰਦੇ ਸੀ, ਗਰੀਬੀ ਨੇ ਸੋਨੂੰ ਚੱਕ ਲਿਆ।
ਹਾਂਜੀ, ਇਹ ਸਾਡੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਜੇ ਆਪਾਂ ਨੂੰ ਕੋਈ ਫੋਨ ਆ ਜਾਂਦਾ ਹੈਗਾ ਕਿਸੇ ਫਰਾਡ ਬੰਦੇ ਦਾ ਵੀ ਤੁਹਾਡੀ ਲੋਕੇਸ਼ਨ ਦੇਖ ਕੇ ਤੁਹਾਡੇ ਟਾਵਰ ਲਾਇਆ ਜਾਊਗਾ, ਤਾਂ ਸਿਰਫ ਫੋਨ ਦੇ ਬੇਸ 'ਤੇ ਐਕਸ਼ਨ ਨਾ ਲਿਆ ਕਰੋ, ਤੁਸੀਂ ਵੀ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ। ਜੇ ਕਈ ਵਾਰ ਸਹੀ ਕੰਪਨੀ ਦਾ ਵੀ ਆ ਜਾਂਦਾ ਹੈਗਾ ਹੈ ਨਾ ਵੀ ਤੁਹਾਡੇ ਲਾ ਸਕਦੇ ਟਾਵਰ ਲੱਗਦੀ ਆਏ ਨੇ, ਤਾਂ ਉਹਦਾ ਕੀ ਸਿਸਟਮ ਹੁੰਦਾ, ਤੁਸੀਂ ਇੱਕ ਵਾਰੀ ਉਸ ਕੰਪਨੀ ਦੇ ਦਫ਼ਤਰ 'ਚ ਜਾ ਕੇ, ਜਿਹੜਾ ਵੀ ਤੁਹਾਡੇ ਏਰੀਏ 'ਚ ਬਣਿਆ ਹੋਇਆ, ਉਹ ਦਫ਼ਤਰ ਦੇ ਵਿੱਚ ਜਾ ਕੇ ਇੱਕ ਵਾਰੀ ਜਾਣਕਾਰੀ ਜ਼ਰੂਰ ਲੈ ਲਿਆ ਕਰੋ, ਦਫ਼ਤਰ ਵਾਲਿਆਂ ਨਾਲ ਸੰਪਰਕ ਕਰ ਲਿਆ ਕਰੋ ਵੀ ਕੀ ਗੱਲਬਾਤ ਆ, ਤਾਂ ਅੱਗੇ ਦਾ ਪ੍ਰੋਸੈਸ ਉਸ ਹਿਸਾਬ ਨਾਲ ਕਰਿਆ ਕਰੋ। ਮੰਨ ਲਓ ਇਕੱਲੇ ਫੋਨ ਦੇ ਬੇਸ 'ਤੇ ਹੀ ਕੋਈ ਨਾ ਐਕਸ਼ਨ ਲਿਆ ਕਰੋ। ਜੇ ਇਕੱਲੇ ਫੋਨ ਦੇ ਬੇਸ 'ਤੇ ਐਕਸ਼ਨ ਲਓਗੇ ਤਾਂ ਠੱਗੀ ਦਾ ਸ਼ਿਕਾਰ ਹੋ ਜਾਓਗੇ ਜੀ। ਧੰਨਵਾਦ ਜੀ।